ਦੋਸਤੋ, ਕਿਸਾਨਾਂ ਦੇ ਦਿੱਲੀ ਜਾਣ ਵਾਲੇ ਪ੍ਰੋਗਰਾਮ ਬਾਰੇ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀ ਸਾਂਝ ਹੈ ਉਹ ਸਾਂਝ ਪਾ ਰਹੇ ਹਾਂ ਤੇ ਜਥੇਬੰਦੀ ਸਿੱਧੂਪੁਰ ਦੇ ਨੁਮਾਇੰਦਿਆਂ ਦੀ ਸਾਂਝ ਅਸੀਂ ਤੁਹਾਡੇ ਨਾਲ ਪਵਾ ਰਹੇ ਹਾਂ। ਮੇਰੇ ਨਾਲ ਜਾਗਰ ਸਿੰਘ ਧਮੌਲੀ ਸਾਹਿਬ ਨੇ, ਜਿਹੜੇ ਜਥੇਬੰਦੀ ਦੇ ਸੀਨੀਅਰ ਮੀਤ ਪ੍ਰਧਾਨ ਨੇ ਰਾਜਪੁਰਾ ਤੋਂ, ਤੇ ਇਹਨਾਂ ਤੋਂ ਵੀ ਆਪਾਂ ਸਾਰੀ ਗੱਲਬਾਤ ਸਮਝਾਂਗੇ। ਕਿਸਾਨ ਕਿੱਥੇ ਇਕੱਠੇ ਹੋਣਗੇ, ਸ਼ੰਭੂ ਬਾਰਡਰ ਧਰਨਾ ਲੱਗੂਗਾ, ਸ਼ੰਭੂ ਬਾਰਡਰ ਬੈਰੀਕੇਡ ਟੁੱਟਣਗੇ, ਬੈਰੀਕੇਡ ਟੁੱਟਣ ਤੋਂ ਬਾਅਦ ਹਰਿਆਣਾ ਸਰਕਾਰ ਨੂੰ ਕਿਵੇਂ ਡੀਲ ਕੀਤਾ ਜਾਊਗਾ, ਹਰਿਆਣਾ ਸਰਕਾਰ ਨੂੰ ਡੀਲ ਕਰਨ ਤੋਂ ਬਾਅਦ ਅੱਗੇ ਸਿੰਘੂ ਬਾਰਡਰ ਬੈਠਿਆ ਜਾਊਗਾ, ਟਿੱਕਰੀ ਬਾਰਡਰ ਬੈਠਿਆ ਜਾਊਗਾ, ਪਲਵਲ ਜਾਇਆ ਜਾਊਗਾ, ਗਾਜੀਪੁਰ ਜਾਇਆ ਜਾਊਗਾ ਜਾਂ ਫਿਰ ਜੰਤਰ ਮੰਤਰ ਜਾਇਆ ਜਾਊਗਾ, ਕਿੱਥੇ ਰੋਸ ਪ੍ਰਦਰਸ਼ਨ ਹੋਊਗਾ, ਸਾਰੀਆਂ ਗੱਲਾਂ ਤੁਹਾਨੂੰ ਹੁਣ ਕਲੀਅਰ ਹੋਣਗੀਆਂ। ਇਹ ਐਂ ਦੱਸੋ ਮੈਨੂੰ ਕਿ ਜਿਵੇਂ ਸਰਵਣ ਸਿੰਘ ਪੰਧੇਰ ਹੋਰਾਂ ਦੀ ਜਥੇਬੰਦੀ ਹੈ, ਤੁਹਾਡੀ ਜਥੇਬੰਦੀ ਹੈ, ਹੋਰ ਜਥੇਬੰਦੀਆਂ ਤੁਹਾਡੇ ਨਾਲ ਨੇ, ਤੁਸੀਂ ਸਾਰੇ ਸਭ ਤੋਂ ਪਹਿਲਾਂ ਸ਼ੰਭੂ ਹੀ ਇਕੱਠੇ ਹੋਵੋਗੇ ਜਾਂ ਫਿਰ ਪਹਿਲਾਂ ਕਿਤੇ ਹੋਰ ਇਕੱਠੇ ਹੋਣ ਦਾ ਪ੍ਰੋਗਰਾਮ ਵੀ ਹੈ?
ਨਹੀਂ, ਸਾਡੇ ਤਿੰਨ ਪੁਆਇੰਟ ਹੈ ਜੋ ਸ਼ੰਭੂ, ਖਨੌਰੀ ਔਰ ਡੱਬਵਾਲੀ, ਇਹਨਾਂ ਤੋਂ ਅਸੀਂ ਐਂਟਰ ਹੋਵਾਂਗੇ ਹਰਿਆਣਾ ਵਿੱਚ ਅਤੇ ਦਿੱਲੀ ਜਾਵਾਂਗੇ। ਅਤੇ ਉਸ ਤੋਂ ਬਾਅਦ ਜਿਵੇਂ ਕਿ ਪਤਾ ਲੱਗ ਰਿਹਾ ਕਿ ਹਰਿਆਣਾ ਸਰਕਾਰ ਨੇ ਬਹੁਤ ਭਾਰੀ ਬੈਰੀਕੇਡਿੰਗ ਕੀਤੀ ਹੈ, ਤਾਂ ਜਿਉਂ-ਜਿਉਂ ਸਾਡੇ ਇੱਥੇ ਇਕੱਠ ਵਧੇਗਾ ਅਤੇ ਜੋ ਉਹਦੇ ਮੁਤਾਬਕ ਸਾਡੇ ਲੀਡਰ ਜੋ ਫੈਸਲਾ ਲੈਣਗੇ ਕਿ ਬੈਰੀਕੇਡ ਤੋੜਨੇ ਜਾਂ ਇੱਥੇ ਹੀ ਬੈਠਣਾ, ਜੋ ਸਾਨੂੰ ਹੁਕਮ ਦੇਣਗੇ ਅਸੀਂ ਉਹਦੇ 'ਤੇ ਅਮਲ ਕਰਾਂਗੇ। ਅਤੇ ਜੇ ਬੈਰੀਕੇਡ ਤੋੜਨ ਨੂੰ ਕਹਿਣਗੇ ਲੀਡਰ, ਫਿਰ ਅਸੀਂ ਬੈਰੀਕੇਡ ਤੋੜ ਦਾਂਗੇ। ਜੇ ਕਹਿਣਗੇ ਇੱਥੇ ਬੈਠੋ ਤਾਂ ਅਸੀਂ ਇੱਥੇ ਹੀ ਬੈਠ ਜਾਂਗੇ, ਪਰ ਧਰਨਾ ਸ਼ਾਂਤਮਈ ਢੰਗ ਨਾਲ ਆਪਣੀਆਂ ਮੰਗਾਂ ਮਨਵਾਉਣ ਤੱਕ ਜਾਰੀ ਰਹੇਗਾ।
ਜੀ, ਜਗਜੀਤ ਸਿੰਘ ਡੱਲੇਵਾਲ ਕਿਹੜੇ ਰੂਟ ਤੋਂ ਦਾਖਲ ਹੋਣਗੇ? ਜਗਜੀਤ ਸਿੰਘ ਡੱਲੇਵਾਲ ਸਾਹਿਬ ਕਿਹੜੇ ਬਾਰਡਰ ਤੋਂ ਹਰਿਆਣਾ ਦੇ ਵਿੱਚ ਦਾਖਲ ਹੋਣਗੇ?
ਉਹ ਖਨੌਰੀ ਬਾਰਡਰ ਤੋਂ ਦਾਖਲ ਹੋਣਗੇ ਹਰਿਆਣਾ ਵਿੱਚ। ਅਤੇ ਬਾਕੀ ਅਸੀਂ ਜਿਹੜੇ ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਹੈ ਜਸਵੀਰ ਸਿੰਘ ਸਿੱਧੂਪੁਰ, ਵਿੱਤ ਸਕੱਤਰ ਮਾਨ ਸਿੰਘ ਰਾਜਪੁਰਾ ਔਰ ਪ੍ਰੈਸ ਸਕੱਤਰ ਮਿਹਰ ਸਿੰਘ ਥੇੜੀ, ਇਹ ਸ਼ੰਭੂ ਬਾਰਡਰ ਤੋਂ ਦਾਖਲ ਹੋਣਗੇ ਜੀ।
ਸਿੱਧੂਪੁਰ ਜਥੇਬੰਦੀ ਦੇ ਨਾਲ ਹੋਰ ਜਥੇਬੰਦੀਆਂ ਵੀ ਹੋਣਗੀਆਂ ਪੂਰੇ ਸ਼ੰਭੂ ਬਾਰਡਰ?
ਹਾਂਜੀ, ਇਹ ਗੈਰ ਰਾਜਨੀਤਿਕ ਜੋ ਸੰਯੁਕਤ ਮੋਰਚਾ ਫਰੰਟ ਹੈ ਅਤੇ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਨੇ।
ਫਰੰਟ ਬਣਿਆ ਹੋਇਆ
ਜੋ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਔਰ ਗੈਰ ਰਾਜਨੀਤਿਕ ਮੋਰਚਾ ਇਸ ਲੜਾਈ ਨੂੰ ਲੜ ਰਿਹਾ ਔਰ ਇਹ ਲੜਾਈ ਅਣਮਿੱਥੇ ਸਮੇਂ ਦੀ ਹੈ। ਇਹਦੇ ਵਿੱਚ ਕੋਈ ਵੀ ਕਿਸਾਨ ਹਿਤੈਸ਼ੀ ਜੋ ਇਹਨਾਂ ਮੰਗਾਂ ਦਾ ਸਮਰਥਨ ਕਰਦਾ ਉਹ ਸ਼ਾਮਲ ਹੋ ਸਕਦਾ, ਪਰ ਉਹ ਗੈਰ ਰਾਜਨੀਤਿਕ ਹੋਵੇ, ਕਿਉਂਕਿ ਪੋਲੀਟੀਕਲ ਲੋਕਾਂ ਨੇ ਪਹਿਲਾਂ ਮੋਰਚੇ ਦਾ ਕਾਫੀ ਨੁਕਸਾਨ ਕੀਤਾ ਸੀ ਔਰ ਇਸ ਵਾਰੀ ਅਸੀਂ ਬਹੁਤ ਸੁਚੇਤ ਹੋ ਕੇ ਚੱਲੇ ਹਾਂ।
ਜੀ ਜੀ। ਤੇ ਕਿੰਨੇ ਕੁ ਦਿਨਾਂ ਦਾ ਪ੍ਰੋਗਰਾਮ ਹੈ ਉੱਥੇ ਬੈਠਣ ਦਾ ਦਿੱਲੀ?
ਪ੍ਰੋਗਰਾਮ ਇਹੋ ਜਿਹੀਆਂ ਲੜਾਈਆਂ ਕਦੇ ਦਿਨ ਮਿੱਥ ਕੇ ਜਾਂ ਸਮਾਂ ਮਿੱਥ ਕੇ ਨਹੀਂ ਲੜੀਆਂ ਜਾ ਸਕਦੀਆਂ।
ਜੀ।
ਇਹ ਸਰਕਾਰ 'ਤੇ ਡਿਪੈਂਡ ਹੈ ਕਿ ਸਾਨੂੰ ਉਹ ਇਹ ਇਸ ਲੜਾਈ ਨੂੰ ਕਿੰਨਾ ਲੰਬਾ ਖਿੱਚਣਾ ਚਾਹੁੰਦੀ ਹੈ, ਜਾਂ ਸਾਡੇ ਸਬਰ ਨੂੰ ਕਿੰਨਾ ਅਜਮਾਉਣਾ ਚਾਹੁੰਦੀ ਹੈ, ਜਾਂ ਕਿੰਨੇ ਕਿਸਾਨਾਂ ਦੀ ਉਹ ਸ਼ਹਾਦਤ ਚਾਹੁੰਦੀ ਹੈ। ਜੇ ਸਰਕਾਰ ਸਾਨੂੰ ਕਹਿ ਦੇਵੇ ਕਿ ਮੈਨੂੰ ਇੰਨੇ ਕਿਸਾਨਾਂ ਦੀ ਸ਼ਹਾਦਤ ਚਾਹੀਦੀ ਹੈ, ਅਸੀਂ ਇੱਕੋ ਵਾਰੀ ਦੇ ਦਾਂਗੇ ਸਰਕਾਰ ਨੂੰ ਇੰਨੀ ਜਾਨਾਂ। ਪਰ ਸਰਕਾਰਾਂ ਪਤਾ ਨਹੀਂ ਕਿਉਂ ਕਿਸਾਨਾਂ ਦੀਆਂ ਜਾਨਾਂ ਲੈਣ 'ਤੇ ਤੁਲੀਆਂ ਹੋਈਆਂ ਅਤੇ ਮੋਰਚੇ ਨੂੰ ਲੰਬਾ, ਧਰਨੇ ਨੂੰ ਲੰਬਾ ਖਿੱਚਣਾ ਚਾਹੁੰਦੀਆਂ। ਪਰ ਕਿਸਾਨ ਪਹਿਲਾਂ ਵੀ ਨਹੀਂ ਝੁਕੇ ਸੀ ਅਤੇ ਹੁਣ ਵੀ ਨਹੀਂ ਝੁਕੇ ਸੀ। ਪਹਿਲਾਂ ਵੀ ਮੈਚ ਇੱਕ ਜ਼ੀਰੋ ਨਾਲ ਹੋਇਆ ਸੀ, ਹੁਣ ਦੋ ਜ਼ੀਰੋ ਨਾਲ ਕਿਸਾਨ ਮੋਰਚੇ ਦੇ ਆਗੂ ਔਰ ਕਿਸਾਨ ਰਲ ਕੇ ਮੈਚ ਜਿੱਤਣਗੇ।
ਵੈਸੇ ਬੀਜੇਪੀ ਸਰਕਾਰ ਮੀਟਿੰਗਾਂ ਦੇ ਲਈ ਪ੍ਰਧਾਨ ਜੀ ਆਪਣੇ ਜਿਹੜੇ ਨੁਮਾਇੰਦੇ ਉਹ ਤਾਂ ਭੇਜ ਰਹੀ ਹੈ, ਜਿਹੜੇ ਵਜ਼ੀਰ ਨੇ ਕੇਂਦਰ ਦੇ, ਕਿ ਮੀਟਿੰਗਾਂ ਦੇ ਵਿੱਚ ਕੋਈ ਜਿਹੜਾ ਸੁਖਾਵਾਂ ਰਾਹ ਹੈ ਉਹ ਨਿਕਲ ਆਵੇ।
ਮੀਟਿੰਗਾਂ ਦਾ ਸਿਲਸਿਲਾ ਹਮੇਸ਼ਾ ਚੱਲਣਾ ਚਾਹੀਦਾ। ਵਰਲਡ ਦੀਆਂ ਬਹੁਤ ਵੱਡੀਆਂ ਲੜਾਈਆਂ ਹੋ ਜਾਂਦੀਆਂ, ਜੰਗ ਲੱਗ ਜਾਂਦੀ ਹੈ, ਆਖਰ ਨੂੰ ਟੇਬਲ 'ਤੇ ਬੈਠ ਕੇ ਹੀ ਹੱਲ ਹੁੰਦਾ। ਪਰ ਜੋ ਸਰਕਾਰ ਦੀ ਨੀਤੀ ਹੈ ਮੀਟਿੰਗਾਂ ਕਰਨ ਦੀ ਅਤੇ ਬੈਰੀਕੇਡ ਲਾਉਣ ਦੀ, ਇਹ 'ਤੇ ਤੇ ਸਾਨੂੰ ਬਹੁਤ ਸ਼ੱਕ ਹੈ ਕਿ ਸਰਕਾਰ ਦੀ ਨੀਤੀ ਔਰ ਨੀਤ ਠੀਕ ਨਹੀਂ ਹੈਗੀ। ਮੰਨ ਲਓ ਜੇ ਤਿੰਨ ਕਾਨੂੰਨ ਰੱਦ ਹੋਏ ਸੀ, ਉਹ ਪਾਰਲੀਮੈਂਟ ਵਿੱਚ ਵੀ ਰੱਦ ਕਰ ਦਿੱਤੇ ਸੀ ਅਤੇ ਮਾਨਯੋਗ ਰਾਸ਼ਟਰਪਤੀ ਜੀ ਦੇ ਸਾਈਨ ਵੀ ਹੋ ਗਏ ਸੀ, ਪਰ ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਨਾ ਸੀ ਜਿਹਦੇ ਨਾਲ ਉਹ ਪੱਕੇ ਤੌਰ 'ਤੇ ਰੱਦ ਹੋ ਜਾਂਦੇ, ਅਤੇ ਉਹ ਨੋਟੀਫਿਕੇਸ਼ਨ ਢਾਈ ਕੁ ਸਾਲ ਲੰਘਣ ਤੋਂ ਢਾਈ ਤਿੰਨ ਸਾਲ ਲੰਘੇ, ਅੱਜ ਤੱਕ ਉਹ ਜਾਰੀ ਨਹੀਂ ਹੋਇਆ।
ਜੀ।
ਇਸ ਕਰਕੇ ਸਾਨੂੰ ਸਰਕਾਰ ਦੀ ਨੀਤ 'ਤੇ ਸ਼ੱਕ ਹੈ।
ਤੁਸੀਂ ਕਿਸਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਕਿਸਾਨਾਂ ਨੂੰ ਅਸੀਂ ਸੁਨੇਹਾ ਇਹੀ ਦੇਣਾ ਚਾਹੁੰਦੇ ਹਾਂ ਕਿ ਜੋ ਕਿਸਾਨ ਇਹਨਾਂ ਮੰਗਾਂ ਦੇ ਸਮਰਥਨ ਵਿੱਚ ਹਨ, ਉਹ ਬੀ ਕੇ ਯੂ ਸਿੱਧੂਪੁਰ ਅਤੇ ਗੈਰ ਰਾਜਨੀਤਿਕ ਫਰੰਟ ਔਰ ਅਠਾਰਾਂ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਸਾਥ ਦੇਣ, ਕਿਉਂਕਿ ਕੋਈ ਵੀ ਮੰਗ ਸਾਡੀ ਇਹੋ ਜਿਹੀ ਨਹੀਂ ਹੈ ਜੋ ਕਿਸਾਨ ਦੇ ਭਲੇ ਵਾਸਤੇ ਨਾ ਹੋਵੇ। ਮੰਨ ਲਓ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਮੰਨਣ ਨੂੰ ਤਿਆਰ ਹਾਂ, ਪਰ ਸਰਕਾਰ ਇਹ ਦੱਸੇ ਕਿ ਨਜਾਇਜ਼ ਮੰਗ ਹੈ ਕਿਹੜੀ ਹੈ। ਸਾਰੀਆਂ ਜਾਇਜ਼ ਨੇ।
ਜੀ।
ਜੇ ਸਰਕਾਰ ਦੀ ਇਹ ਸੋਚ ਹੈ ਫਿਰ ਸਾਰੀਆਂ ਮੰਗਾਂ ਮੰਨ ਲਵੇ, ਅਤੇ ਨਹੀਂ ਤਾਂ ਕਿਸਾਨ ਫਿਰ ਸੰਘਰਸ਼ ਦੇ ਰਾਹ ਪਏ ਹੋਏ ਅਤੇ ਪਏ ਰਹਿਣਗੇ।
ਜੀ ਦੋਸਤੋ, ਮੇਰੇ ਨਾਲ ਸੀਨੀਅਰ ਮੀਤ ਪ੍ਰਧਾਨ ਸਰਦਾਰ ਜਾਗਰ ਸਿੰਘ ਧਮੌਲੀ ਸਾਹਿਬ ਜੁੜੇ ਹੋਏ ਸੀ, ਆਪਣੇ ਵਿਚਾਰ ਰੱਖ ਰਹੇ ਸੀ। ਅਸੀਂ ਤੁਹਾਨੂੰ ਰੂਪਰੇਖਾ ਕਲੀਅਰ ਕੀਤੀ ਇਸ ਅੰਦੋਲਨ ਦੀ ਕੀ ਹੈ। ਤੁਸੀਂ ਕੱਲੀ ਕੱਲੀ ਜਿਹੜੀ ਗੱਲਬਾਤ ਹੈ ਉਹ ਤੁਸੀਂ ਸਮਝ ਚੁੱਕੇ ਹੋਵੋਗੇ। ਤੁਸੀਂ ਜਿਹੜੇ ਤੁਹਾਡੇ ਸੁਝਾਅ, ਤੁਹਾਡੇ ਸਵਾਲ, ਤੁਹਾਡੇ ਵਿਚਾਰ ਹੈਗੇ ਨੇ, ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਕਿ ਇਹਨਾਂ ਮਾਮਲਿਆਂ ਬਾਰੇ ਤੁਹਾਡੀ ਕੀ ਰਾਏ ਹੈ।